ਬੀਤੀ ਰਾਤ ਚੋਰਾਂ ਨੇ ਟਾਂਡਾ ਦੇ ਦਾਰਾਪੁਰ ਰੋਡ ਤੇ ਸਥਿਤ ਦੁਰਗਾ ਦਾਸ ਚੋਲੀ ਐਂਡ ਸੰਸ ਦੀ ਵਰਕਸ਼ਾਪ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਦੁਕਾਨ ਦੇ ਗੱਲੇ 'ਚ ਪਈ ਹਜ਼ਾਰਾਂ ਦੀ ਨਕਦੀ ਚੋਰੀ ਕਰ ਲਈ ਤੇ ਫਰਾਰ ਹੋ ਗਏ। ਚੋਰਾਂ ਦੀ ਉਕਤ ਸਾਰੀ ਕਰਤੂਤ ਵਰਕਸ਼ਾਪ 'ਚ ਲੱਗੇ cctv ਕੈਮਰਿਆਂ 'ਚ ਵੀ ਕੈਦ ਹੋਈ ਹੈ, ਜਿਸ ਵਿੱਚ ਇਹ ਦੋ ਚੋਰ ਨਜ਼ਰ ਆ ਰਹੇ ਨੇ। ਘਟਨਾ ਤੋਂ ਬਾਅਦ ਵਰਕਸ਼ਾਪ ਦੇ ਮਾਲਕ ਵੱਲੋਂ ਸਥਾਨਕ ਪੁਲਿਸ ਨੂੰ ਵੀ ਇਸ ਦੀ ਸ਼ਿਕਾਇਤ ਦੇ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਪ੍ਰਿੰਸ ਜੋਲੀ ਪੁੱਤਰ ਕੁਲਜੀਤ ਕੁਮਾਰ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਬੀਤੀ ਰਾਤ ਵੀ ਆਪਣੀ ਵਰਕਸ਼ਾਪ ਨੂੰ ਬੰਦ ਕਰਕੇ ਘਰ ਚਲੇ ਗਏ ਸੀ ਤੇ ਅੱਜ ਜਦੋਂ ਰੋਜ਼ਾਨਾ ਦੀ ਤਰ੍ਹਾਂ ਆਪਣੀ ਵਰਕਸ਼ਾਪ ਤੇ ਆਏ ਤਾਂ ਦੇਖਿਆ ਕਿ ਵਰਕਸ਼ਾਪ ਅੰਦਰ ਪਏ ਕਾਊਂਟਰ ਦਾ ਸਮਾਨ ਖਿਲਰਿਆ ਪਿਆ ਸੀ ਤੇ ਗੱਲੇ 'ਚ ਪਈ 10 ਤੋਂ 15 ਹਜ਼ਾਰ ਦੀ ਨਕਦੀ ਵੀ ਚੋਰੀ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਵੱਲੋਂ cctv ਕੈਮਰੇ ਚੈੱਕ ਕੀਤੇ ਗਏ ਤਾਂ video 'ਚ ਦੋ ਚੋਰ ਨਜ਼ਰ ਆ ਰਹੇ ਨੇ ਤੇ ਉਹ ਦੇਰ ਰਾਤ ਕਰੀਬ 1 ਵਜੇ ਵਰਕਸ਼ਾਪ 'ਚ ਦਾਖਲ ਹੋਏ ਨੇ। ਉਹਨਾਂ ਦੱਸਿਆ ਕਿ ਇਸ ਦੀ ਸ਼ਿਕਾਇਤ ਟਾਂਡਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸ ਮੌਕੇ ਪੀੜਤ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਜ਼ਿਕਰਯੋਗ ਹੈ ਕਿ ਜਿਸ ਤਰ੍ਹਾਂ ਨਾਲ ਰੋਜ਼ਾਨਾ ਹੀ ਟਾਂਡਾ 'ਚ ਇਹ ਚੋਰੀ ਦੀਆਂ ਘਟਨਾਵਾਂ 'ਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਉਸ ਤੋਂ ਜਿੱਥੇ ਆਮ ਲੋਕ ਦਹਿਸ਼ਤ ਵਿੱਚ ਨੇ, ਉੱਥੇ ਕਾਰੋਬਾਰੀ ਤਬਕਾ ਅਤੇ ਦੁਕਾਨਦਾਰ ਵੀ ਕਾਫੀ ਚਿੰਤਤ ਦਿਖਾਈ ਦੇ ਰਹੇ ਨੇ, ਪਰੰਤੂ ਪੁਲਿਸ ਦੇ ਹੱਥ ਅਜੇ ਅਸਫਲਤਾ ਹੀ ਨਜ਼ਰ ਆ ਰਹੀ ਹੈ।
ਭਾਜੀ, ਮੈਂ ਅੱਜ ਸਵੇਰੇ 9 ਵਜੇ, ਜੋ ਮੇਰਾ ਰੂਟੀਨ ਦਾ ਟਾਈਮ ਹੈਗਾ ਵਰਕਸ਼ਾਪ ਦਾ, ਮੈਂ ਸਵੇਰੇ 9 ਵਜੇ ਆਪਣੀ ਵਰਕਸ਼ਾਪ ਤੇ ਆਇਆ। ਆ ਕੇ ਤੇ ਮੈਂ ਜਿੱਦਾਂ ਹੀ ਆਪਣੇ ਕਾਊਂਟਰ ਦੇ ਉੱਪਰ ਮੱਥਾ ਟੇਕਣ ਲੱਗਾ ਤੇ ਮੈਂ ਦੇਖਿਆ ਮੇਰਾ ਜਿਹੜਾ ਕਾਊਂਟਰ ਸੀਗਾ ਉਹ ਟੁੱਟਾ ਹੋਇਆ ਸੀਗਾ, ਉਹਦਾ ਗੱਲਾ ਟੁੱਟ ਕੇ ਤੇ ਸਮਾਨ ਬਾਹਰ ਖਿਲ ਰਿਹਾ ਹੋਇਆ ਸੀਗਾ। ਮੈਂ ਫਿਰ ਜਾ ਕੇ ਆਪਣੇ ਕੈਮਰੇ ਚੈੱਕ ਕੀਤੇ ਤੇ ਰਾਤ ਨੂੰ ਤਕਰੀਬਨ ਕੋਈ 1:15 ਦਾ ਵਾਕਿਆ ਸੀਗਾ ਤੇ 1:15 ਵਜੇ ਕੋਈ ਦੋ ਬੰਦੇ ਨਾ ਫਰੰਟ ਤੋਂ ਬਾਹਰਲੇ ਪਾਸਿਓਂ, ਮਹਿਕ ਰੈਸਟੋਰੈਂਟ ਵਾਲੇ ਪਾਸਿਓਂ ਦੀ ਦੋ ਬੰਦੇ ਅੰਦਰ ਆਏ ਆ ਤੇ ਉਹਨਾਂ ਵਿੱਚੋਂ ਇੱਕ ਬੰਦਾ ਟੱਪ ਕੇ ਅੰਦਰ ਆ ਗਿਆ। ਅੰਦਰ ਆ ਕੇ ਉਹਨੇ ਹੋਰ ਤਾਂ ਕੁਝ ਨਹੀਂ ਦੇਖਿਆ, ਉਹਨੇ ਆਉਂਦੇ ਹੀ ਆ ਕੇ ਤੇ ਮੇਰੇ ਕਾਊਂਟਰ ਦਾ ਗੱਲਾ ਤੋੜਿਆ। ਗੱਲੇ ਦੇ ਵਿੱਚ ਕੁਝ 10-15 ਹਜ਼ਾਰ ਦੇ ਕਰੀਬ ਕੈਸ਼ ਪਿਆ ਸੀਗਾ, ਉਹ ਤੋੜ ਕੇ ਤੇ ਭਾਜੀ ਉਹ ਸਮਾਨ ਲੈ ਗਏ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.